ਇੱਕ ਮਹੀਨਾ ਪਹਿਲਾਂ ਕਲਕੱਤਾ ਦੇ ਵਿੱਚ ਇੱਕ ਨਰਸ ਚੱਕੀ ਜਾਂਦੀ ਆ, ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਰੇਪ ਹੁੰਦਾ, ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਮਰਡਰ ਕੀਤਾ ਜਾਂਦਾ। ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਮਹਾਰਾਜ ਨੇ ਹੁਕਮ ਕੀਤਾ ਤੇ ਦਾਸ ਨੂੰ ਤੇ ਮੈਂ ਆਪਣੇ ਸਿੰਘਾਂ ਦੇ ਨਾਲ ਕਲਕੱਤੇ ਗਿਆ ਤੇ ਉਹਨਾਂ ਦਾ ਪਰਿਵਾਰ ਉਸ ਦਿਨ ਘਰੋਂ ਨਿਕਲਿਆ ਜਿਸ ਦਿਨ ਸਿੰਘ ਜਾ ਕੇ ਉਹਨਾਂ ਦੇ ਬਾਹਰ 'ਚ ਖੜ ਕੇ ਲੜਦੀ ਦੇਖਿਆ। ਉਹ ਕਹਿੰਦੇ ਸਾਨੂੰ ਇਨਸਾਫ ਮਿਲੇ ਜਾਂ ਨਾ ਮਿਲੇ, ਪਰ ਸਾਨੂੰ ਹੁਣ ਇੰਨਾ ਹੌਸਲਾ, ਜਿਨ੍ਹਾਂ ਦਾ ਇਤਿਹਾਸ ਪੜ੍ਹਦੇ ਹੁੰਦੇ ਸੀ ਉਹ ਅੱਜ ਸਾਡੇ ਬਾਹਰ 'ਚ ਖੜੇ ਆ। ਦੋ ਢਾਈ ਸਾਲ ਪਹਿਲਾਂ ਰਾਜਸਥਾਨ ਦੇ ਵਿੱਚ ਜੈਪੁਰ, ਸਾਰਿਆਂ ਨੂੰ ਪਤਾ, ਪਚਾਸੀ ਨੱਬੇ ਸਾਲ ਦੀ ਉਮਰ ਦਾ ਬਜ਼ੁਰਗ ਘਰ ਦੇ ਮੂਹਰੇ ਬੈਠਾ, ਚਲੇ ਜਾਂਦੇ ਆ। ਜੇ ਮਹਾਰਾਜ ਦਾ ਹੁਕਮ ਗਿਆ ਤੇ ਅਸੀਂ ਜੈਪੁਰ ਰਾਤੇ ਰਾਤ ਗਏ ਆ ਤੇ ਉੱਥੇ ਜਦੋਂ ਗਏ ਆ, ਸੀ I D ਦਾ ਇਹ ਫੋਨ ਸੀ ਉੱਥੋਂ ਦੇ ਸੀਓ ਨੂੰ, ਸੰਦੀਪ ਸਿੰਘ, ਸੰਦੀਪ ਸਿੰਘ ਬਾਈ ਦਾ ਨਾਮ ਅਜੇ ਵੀ ਸਾਡੇ ਟੱਚ 'ਚ ਆ, ਜਿਹੜੇ ਉੱਥੋਂ ਦੇ ਸੀਗੇ ਅਫਸਰ। ਉਹ ਕਹਿੰਦੇ ਬਾਬਾ ਜੀ ਹੁਕਮ ਆਇਆ ਵੀ ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਪਰ ਬੇਨਤੀ ਆ ਵੀ ਐਕਸ਼ਨ ਨਾ ਲਿਓ ਜੈਪੁਰ ਦੇ ਵਿੱਚ ਅਸੀਂ ਡਿਊਟੀ ਤੇ ਆ। ਤੇ ਮੈਂ ਕਿਹਾ ਗੱਲਾਂ ਦੋ ਨੇ, ਜਿੰਨਾ ਚਿਰ ਅਸੀਂ ਇਸ਼ਨਾਨ ਪਾਣੀ ਕਰਦੇ ਆ, ਗੁਰਦੁਆਰਾ ਸਾਹਿਬ ਵਿੱਚ ਰੁਕੇ ਆ, ਉਨੇ ਟਾਈਮ ਦੇ ਵਿੱਚ ਦੋਵੇਂ ਬੰਦੇ ਫੜ ਕੇ ਥਾਣੇ ਹੋਣੇ ਚਾਹੀਦੇ ਤੇ ਜਿਹੜੇ ਹੱਥਾਂ ਨਾਲ ਦਸਤਾਰ ਲਾਈ ਆ ਉਹਨਾਂ ਹੱਥਾਂ ਨਾਲ ਗੁਲਾਬੀ ਦਸਤਾਰ ਜਿਵੇਂ ਪ੍ਰਾਹੁਣੇ ਦੇ ਬੰਨ੍ਹਦੇ ਹੁੰਦੇ ਉਵੇਂ ਸਾਡੇ ਬਜ਼ੁਰਗ ਸਿੱਖ ਦੇ ਸਿਰ ਤੇ ਬੰਨ੍ਹਣੇ, ਇਹਨਾਂ ਨੂੰ ਪਤਾ ਤਾਂ ਲੱਗੇ ਵੀ ਸਿੱਖ ਜਿਉਂਦੇ ਆ। ਫੇਰ ਕਿਤੇ ਕਿਤੇ ਗੱਲ ਤੁਰਦੀ ਆ ਵਿੱਚ ਦਿੱਲੀ ਵਾਲੇ ਕੇਸ ਦੀ, ਜਿੱਥੇ ਲਿਖ ਕੇ ਆਏ ਸੀ ਵੀ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ। ਉਹ ਲਿਖਿਆ ਹੀ ਨਹੀਂ ਸੀ, ਉਹ ਕੁਦਰਤੀ ਵਰਤਾਰੇ ਹੁੰਦੇ ਆ, ਮਹਾਰਾਜ ਦਾ ਹੁਕਮ ਸੀ ਤਾਂ ਲਿਖਦਾ ਸੀ। ਹੁਣ ਸਵਾਲ ਇਹ ਹੁੰਦਾ ਵੀ ਬਦਲਾ ਲੈ ਲਿਆ। ਉਸ ਕੇਸ ਦੇ ਵਿੱਚ ਕਿਸੇ ਦੀ ਅਰੈਸਟ ਨਹੀਂ ਪਈ ਸੀ, ਕਿਸੇ ਤੇ ਪਰਚਾ ਦਰਜ ਅਣਪਛਾਤੇ ਦੇ ਕੀਤਾ ਹੋ ਸਕਦਾ, ਪਰ ਫੜੋ ਫੜੀ ਨਹੀਂ ਹੋਈ ਸੀ। ਜਿਸ ਦਿਨ ਉਹਨਾਂ ਦੀ ਕੰਧ ਤੇ ਲਿਖਿਆ ਗਿਆ ਵੀ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ, ਤੇ ਬਾਰਾਂ ਘੰਟਿਆਂ ਦੇ ਵਿੱਚ ਸਾਰੇ ਬੰਦੇ ਜੇਲ੍ਹ 'ਚ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਆ ਗਿਆ, ਕਿਉਂਕਿ ਇੱਥੋਂ ਐਮਐਲਏ ਦੇ ਇਲੈਕਸ਼ਨ ਛੱਡ ਤੇ ਸੀਗੇ ਵੀ ਭਾਈ ਅਸੀਂ ਤਾਂ ਉੱਥੇ ਤੂੜੀ ਪਾ ਕੇ ਆਉਣੀ, ਜੋ ਮਰਜ਼ੀ ਹੋ ਜਾਏ। ਜਦੋਂ ਇਹਨਾਂ ਕੇਸਾਂ ਨੂੰ ਵੇਖਦੇ ਆ ਵੀ ਅਸੀਂ ਬਗਾਨਿਆਂ ਦੀ ਇੱਜ਼ਤ ਲਈ ਵੀ ਪੰਜਾਬ ਤੋਂ ਬਾਹਰ ਖੜੇ ਆ, ਆਪਦਿਆਂ ਦੀ ਇੱਜ਼ਤ ਲਈ ਵੀ ਦਿੱਲੀ ਖੜੇ ਆ, ਦਸਤਾਰ ਲਈ ਵੀ ਜੈਪੁਰ ਖੜੇ ਆ, ਤੇ ਉੱਥੇ ਜਾ ਕੇ ਮਨ ਦੇ ਵਿੱਚ ਰੋਣ ਆਉਂਦਾ ਵੀ ਜੇ ਪੰਜਾਬ ਦੇ ਵਿੱਚ ਬਲਾਤਕਾਰ ਹੋ ਰਹੇ ਆ ਤੇ ਸਿੱਖ ਹੀ ਕਰ ਰਹੇ ਆ, ਸਿੱਖਾਂ ਦੀਆਂ ਬੱਚੀਆਂ ਤੇ ਕਰ ਰਹੇ ਆ। ਉਹ ਜੇ ਸਿੱਖਾਂ ਦੀਆਂ ਦਸਤਾਰਾਂ ਪੈਰਾਂ 'ਚ ਪੰਜਾਬ 'ਚ ਰੁਲ ਰਹੀਆਂ ਤੇ ਸਿੱਖ ਹੀ ਰੁਲ ਰਹੇ ਆ। ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਆ, ਅਸੀਂ ਮੰਨਦੇ ਆ, ਹੈਗੇ ਆ, ਅਸੀਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ। ਤੇ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਜੋ ਬੇਅਦਬੀ ਆ, ਗੈਰ ਸਿੱਖ ਇੱਕ ਪਰਸੈਂਟ ਹੋ ਸਕਦਾ, ਨੜਿਨਵੇਂ ਪਰਸੈਂਟ ਸਿੱਖਾਂ ਨੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਿਆ। ਜੇ ਇਸ ਨੂੰ ਘੱਟ ਗੱਲ ਦੱਸੋ ਕਿਹਦੇ ਨਾਲ ਲੜੀਏ? ਸਿੱਖਾਂ ਦਾ ਹੋਵੇ ਗੁਰੂ ਗ੍ਰੰਥ ਸਾਹਿਬ, ਸਿੱਖਾਂ ਦੇ ਬੱਚੇ ਉਹਦੇ ਅੰਗ ਪਾੜਨ, ਸਿੱਖਾਂ ਦੇ ਬੰਦੇ ਲਾਉਣ ਉੱਥੇ ਧਰਨਾ, ਸਿੱਖਾਂ ਦੇ ਨਾਲ ਆ ਦੇ ਅਫਸਰ ਸਾਡੇ ਤੇ ਕਰਨ ਲਾਠੀ ਚਾਰਜ, ਬਰਗਾੜੀ ਦੇ ਵਿੱਚ ਲੰਘਣ ਵਾਲਿਆਂ ਨੇ ਗੋਲੀ ਨਹੀਂ ਚਲਾਈ। ਕਤਲ ਕਿਹਨਾਂ ਦੇ ਹੋਏ ਸਿੱਖਾਂ ਦੇ? ਗੁਰੂ ਕਿਹਨਾਂ ਦਾ ਉੱਥੇ ਨਿਸ਼ਾਨਿਆ ਗਿਆ ਸਿੱਖਾਂ ਦਾ? ਜੇ ਇਸ ਦੇਸ਼ ਦੇ ਵਿੱਚ ਦੂਜੀਆਂ ਕੌਮਾਂ ਵੀ ਸਤਿਕਾਰਯੋਗ ਨੇ, ਪਰ ਜਦੋਂ ਮਾੜਾ ਸਮਾਂ ਆਉਂਦਾ ਕਿਸੇ ਕੌਮ ਤੇ, ਉਦੋਂ ਇੱਕ ਤਰਫਾ ਗੱਲ ਕੀਤੀ ਜਾਂਦੀ ਹੈ ਤੇ ਉਹ ਕਰਾਂਗੇ। ਜੇ ਇਸ ਸੰਸਾਰ ਦੇ ਵਿੱਚ ਸਿੱਖਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ, ਸਿੱਖਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਤੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੇ ਆਪਾਂ ਯਤੀਮ ਹੋ ਚੁੱਕੇ ਆ। ਇਹ ਮੰਨੋ ਜਾਂ ਨਾ ਮੰਨੋ, ਜਿੱਥੇ ਮਰਜ਼ੀ ਮੱਥੇ ਰਗੜੀ ਚੱਲੋ, ਤੁਹਾਨੂੰ ਕਿਸੇ ਸਾਧੂ ਸੰਤ ਮਹਾਂਪੁਰਖ ਨੇ ਕੁਛ ਨਹੀਂ ਦੇਣਾ, ਤੁਹਾਨੂੰ ਡੋਬ ਕੇ ਰੱਖ ਦੇਣਾ ਇਹਨਾਂ ਨੇ ਸਾਰਿਆਂ ਨੇ। ਜਦੋਂ ਤੁਹਾਡੀ ਮੌਤ ਹੋਣੀ ਹੈ ਤੇ ਮਹਾਰਾਜ ਨੇ ਲੇਖਾ ਜੋਖਾ ਇੱਥੇ ਹੋਏ ਰੇਹ ਲਹਿ ਗਈਆਂ ਪੱਗਾਂ ਤੇ ਹੋਈਆਂ ਬੇਅਦਬੀਆਂ ਦਾ ਹਿਸਾਬ ਮਹਾਰਾਜ ਨੇ ਮੰਗਣਾ, ਤੁਹਾਨੂੰ ਨਹੀਂ ਮੰਗ ਪੁੱਛਣਾ ਕਿਹੜੇ ਸਾਧੂ ਸੰਤ ਤੇ ਜਾਂਦੇ ਸੀ, ਉਹਦਾ ਆਪ ਮਸਾਂ ਮਹਾਰਾਜ ਤੋਂ ਪਿੱਛਾ ਛੁਡਾਉਂਦੇ ਫਿਰੇ ਸੀ। ਰੋਣਾ ਆਉਂਦਾ ਜਿੰਨਾ ਜਰਨੈਲਾਂ ਨੂੰ ਅਸੀਂ ਘੋੜਿਆਂ ਤੇ ਵੇਖਣਾ ਸੀ, ਜੁਰਮ ਦੀ ਖਾਤਰ ਕਿਰਪਾਨ ਮਿਆਨ ਚੋਂ ਕੱਢੀ ਹੋਵੇ ਤੇ ਜੁਰਮ ਨੂੰ ਲਲਕਾਰਿਆ ਹੋਵੇ ਜੁਰਮ ਕਰਨ ਵਾਲੇ ਨੂੰ, ਗੌਰਮੈਂਟ ਨੂੰ, ਉਹ ਜਿਨ੍ਹਾਂ ਨੇ ਘੋੜਿਆਂ ਤੇ ਚੜ੍ਹ ਕੇ ਕਿਰਪਾਨ ਕੱਢ ਕੇ ਲਲਕਾਰਨਾ ਸੀ ਜੁਰਮ ਖਾਤਰ, ਅੱਜ ਉਹ ਜਥੇਦਾਰਾਂ ਦੇ ਸਿਰ ਦੇ ਉੱਤੇ ਬਜਰੀ, ਰੇਤੇ, ਸੀਮੈਂਟ ਦੇ ਬੱਟਲਾ ਉਹ ਵੱਧ ਤੋਂ ਵੱਧ ਕਿਸੇ ਗੁਰੂ ਘਰ ਦਾ ਜਾਂ ਹਾਲ ਦਾ ਲੰਗਰ ਦਾ ਲੈਂਟਰ ਹੀ ਪਾ ਸਕਦੇ ਆ, ਹੋਰ ਕੰਮ ਨਹੀਂ ਉਹਨਾਂ ਨੂੰ ਆਉਂਦਾ। ਇਸ ਤੋਂ ਬਾਅਦ ਚੁਰਾਸੀ ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ, ਹੁਣ ਤੱਕ ਵੀ ਜਿਨ੍ਹਾਂ ਦੇ ਨਾਂ ਆਉਂਦੇ, ਸਭ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪੂਜਣ ਯੋਗ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ।
ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਪੈਦਾ ਕਰਨੀ ਸੀ। ਅੱਜ ਉੱਥੇ ਹੀ ਰੇਪ ਹੋ ਰਹੇ ਆ ਤੇ ਰੇਪ ਕਰਨ ਵਾਲਿਆਂ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ ਤੁਹਾਨੂੰ ਪ੍ਰੂਫ ਦੇ ਤੇ ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ। ਪੰਜ ਤਖਤ ਅਜੇ ਤੱਕ ਆਵਾਜ਼ ਨਹੀਂ ਆਈ। ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ ਮਹਾਂਪੁਰਖ ਨੇ, ਸੰਤ ਨੇ, ਸਭ ਦਾ ਸਭ ਦਾ ਸਤਿਕਾਰ ਆ। ਜਿੰਨਾ ਚਿਰ ਪਿਓ ਨਹੀਂ ਬੋਲਦਾ ਓਨਾ ਚਿਰ ਤਾਂ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ। ਜੇ ਜਗਰਾਉਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ, ਦੂਜੀ ਲੜਕੀ ਨੇ ਪਰਚਾ ਕਰਾਤਾ ਤੇ ਕਰਾਤਾ, ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਹਜੇ ਤੱਕ ਦੋ ਸੌ ਪਚਾਨਵੇਂ ਐਸਜੀਪੀਸੀ ਨੇ ਲਵਾਈ ਕਿਉਂ ਨਹੀਂ? ਇਸ ਲਈ ਇਕੱਠ ਕੀਤੇ ਆ। ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ, ਤੁਹਾਡੇ ਸਿਰ ਨਹੀਂ ਚਾਹੀਦੇ। ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਜੋ ਅੱਗੇ ਐਕਸ਼ਨ ਲਵਾਂਗੇ ਅਸੀਂ ਆਪੇ ਐਕਸ਼ਨ ਲੈ ਲਾਂਗੇ, ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ। ਤੇ ਪਿੱਛੇ ਸਾਡੇ ਬੈਠੇ ਆ ਬੰਦੇ। ਪਿੰਡਾਂ ਦੇ ਵਿੱਚ ਤੁਸੀਂ ਗਰੁੱਪ ਬਣਾਉਂਦੇ ਆ, ਤੁਸੀਂ ਕਲੱਬ ਬਣਾਉਂਦੇ ਆ, ਭਗਤ ਸਿੰਘ ਦੇ ਨਾਂ ਤੇ ਬਣਾ ਦਿਓ, ਊਧਮ ਸਿੰਘ ਦੇ ਬਣਾ ਦਿਓ, ਫਲਾਨੇ ਦੇ ਨਾਂ ਤੇ ਬਣਾ ਦਿਓ। ਕਾਹਦੇ ਲਈ ਬਣਾਉਂਦੇ ਆ? ਦਰਖਤ ਲਾ ਤੇ ਇੱਕ ਦੋ ਕੁੜੀਆਂ ਦੇ ਵਿਆਹ ਕਰਤੇ, ਨਾਚ ਕਰਾਤਾ, ਮਾੜੀ ਮੋਟੀ ਐਂਬੂਲੈਂਸ ਲੈ ਲਈ, ਹੋਰ ਸਾਡੇ ਹੱਥ। ਪੰਜਾਬ ਦੇ ਹੋ ਜਾਏ ਤੇ ਪਿੰਡਾਂ ਦੇ ਵਿੱਚ ਦਰਖਤ ਲਾਉਂਦੇ ਤੁਰੇ ਫਿਰੋ, ਦਰਖਤ ਲਾਉਣਾ ਮਾੜੀ ਗੱਲ ਨਹੀਂ ਹੈ। ਵੱਢੇ ਕਿਹਨੇ ਆ? ਪਿੰਡਾਂ ਦੇ ਵਿੱਚ ਜਥੇਦਾਰ ਹੋਣੇ ਚਾਹੀਦੇ ਸੀ, ਹਰੇਕ ਪਿੰਡ ਦੇ ਵਿੱਚ ਇੱਕ ਜਥੇਦਾਰ ਹੋਵੇ, ਉਹਦੇ ਨਾਲ ਪੰਜਾਂ ਸੱਤਾਂ ਸਿੰਘਾਂ ਦਾ ਜਥਾ ਹੋਵੇ। ਜਿਹੜੇ ਫੈਸਲੇ ਖਾਲਸੇ ਦੀਆਂ ਅਦਾਲਤਾਂ 'ਚ ਹੁੰਦੇ ਸੀ, ਖਾਲਸਿਆਂ ਦੀ ਤਖਤ ਤੇ ਹੁੰਦੇ ਸੀ, ਉਹ ਫੈਸਲੇ ਧੀਆਂ ਭੈਣਾਂ ਦੇ ਬੇਅਦਬੀਆਂ ਦੇ ਪੰਚਾਇਤਾਂ 'ਚ ਕਿਵੇਂ ਉੱਠ ਗਏ?
ਤੱਕੀਏ ਲੱਖਾਂ ਦੇ ਨਾਲ ਅੱਖ ਲੜਦਾ ਰਣ ਮੈਦਾਨ ਕਿਵੇਂ ਅੱਗੇ ਲਾਈ ਫਿਰਦੇ ਨੇ ਉਸ ਦਾ ਸੀਨ ਹੈ ਉਹ।
ਤੁਸੀਂ ਕਸੂਰਵਾਰ ਆ ਸਾਰੇ। ਪਿੰਡਾਂ ਦੇ ਵਿੱਚੋਂ ਖਾਲਸਾ ਰੂਪ ਖਤਮ ਹੁੰਦਾ ਜਾ ਰਿਹਾ ਵਾ, ਫੈਸ਼ਨ ਦਾ ਖਾਲਸਾ ਰਹਿ ਗਿਆ। ਬਾਪੂ ਤਰਸੇਮ ਸਿੰਘ ਜੀ ਆਏ ਨੇ, ਜਿਉ ਆਇਆਂ ਆਖਦੇ ਆ, ਬਹੁਤ ਧੰਨਵਾਦ ਉਹਨਾਂ ਦਾ। ਭਾਈ ਅਮ੍ਰਿਤਪਾਲ ਸਿੰਘ ਜੀ ਨਜ਼ਰਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹਨਾਂ ਨੇ ਹੰਭਲਾ ਮਾਰਿਆ, ਖਾਲਸਾ ਵੀਰ ਚਲਾਈ, ਨੌਜਵਾਨਾਂ ਨੂੰ ਅੰਮ੍ਰਿਤ ਪਾਣ ਤੇ ਜਿਹੜੀ ਗੱਲਬਾਤ ਕੀਤੀ। ਜੇ ਅੰਕੜੇ ਕੱਢਦੇ ਸੀ ਤੇ ਖਾਲਸਾ ਵੀਰ ਦੇ ਪੇਜਾਂ ਤੋਂ ਵੀ ਪੈਂਦੇ ਸੀ ਵੀ ਅੱਜ ਇੰਨੇ ਬੰਦਿਆਂ ਨੇ ਅੰਮ੍ਰਿਤ ਛਕਿਆ, ਨੌਜਵਾਨਾਂ ਨੇ ਇੰਨਾ ਛਕਿਆ, ਜਿਹਦੇ ਅੰਕੜੇ ਕੁਛ ਸੋਲਾਂ ਅਠਾਰਾਂ ਹਜ਼ਾਰ ਆਏ ਆ ਛੇ ਮਹੀਨਿਆਂ 'ਚ। ਰਿਜ਼ਲਟ ਇੱਕ ਬੰਦੇ ਨੇ ਨਹੀਂ ਦਿੱਤਾ ਉਸ ਗੱਲ ਦਾ।
ਤੁਸੀਂ ਇਮੋਸ਼ਨਲ ਹੋ ਕੇ ਨਾ ਤੁਰੋ। ਜੇ ਇਮੋਸ਼ਨਲ ਹੋ ਕੇ ਤੁਰੋਗੇ ਤੇ ਤੁਹਾਡਾ ਸੌਣ ਤੋਂ ਬਾਅਦ ਉੱਠੋਗੇ ਤੇ ਉਦੋਂ ਮਨ ਬਦਲ ਜਾਣਾ। ਇਹ ਤਾਂ ਦੇਖਣਾ ਪੈਣਾ ਵੀ ਚਰਖੜੀ ਤੇ ਚੜ੍ਹਨਾ ਕੀ ਹੁੰਦਾ, ਇਹ ਤਾਂ ਇਤਿਹਾਸ ਪੜ੍ਹਨਾ ਪੈਣਾ ਵੀ ਰੰਬੀ ਨਾਲ ਕਿਵੇਂ ਬੰਦ ਬੰਦ ਕੱਟਿਆ ਜਾਊਗਾ। ਇਹ ਤਾਂ ਵੇਖਣਾ ਪੈਣਾ ਵੀ ਆਪਾਂ ਇਤਿਹਾਸ ਪੜ੍ਹ ਕੇ ਖੋਪਰ ਲਹਿਣਾ ਕੀ ਹੁੰਦਾ। ਸੁਣਨਾ ਨਾ ਸਿੱਖੋ। ਇਹਨਾਂ ਸਾਧੂਆਂ ਨੇ ਜਿਹੜੇ ਇਹ ਸੂਬੜੇ ਬਣੇ ਬੈਠੇ ਨਾ ਡੇਰਿਆਂ 'ਚ, ਇਹਨਾਂ ਨੇ ਤੁਹਾਨੂੰ ਪੁਰਖਿਆਂ ਦਾ ਇਤਿਹਾਸ ਸੁਣਾ ਸੁਣਾ ਕੇ ਤੁਹਾਡਾ ਮਾਈਂਡ ਵਾਸ਼ ਕਰਤਾ ਤੇ ਉਹ ਆਪ ਦੇ ਵਿੱਚ ਹੀ ਦਿਖਾਈ ਜਾਂਦੇ ਵੀ ਅਸਲੋਂ ਹੀ ਉਹਨਾਂ ਦੇ ਰੂਪ ਹੈਗੇ ਆ, ਹੋਰ ਇੱਥੇ ਕੋਈ ਗੱਲਬਾਤ ਨਹੀਂ। ਜਿੰਨੇ ਨੌਜਵਾਨ ਇੱਥੇ ਬੈਠੇ ਨੇ, ਵਿਆਹੇ ਨੇ ਜਾਂ ਵਿਆਹ ਹੋਣਗੇ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਕਹੋਗੇ ਨਾ ਸਾਡੇ ਵੱਡੇ ਸੀਗੇ ਜਿਹੜੇ ਚਰਖੜੀਆਂ ਤੇ ਚੜ੍ਹੇ ਆ, ਉਹਨਾਂ ਨੇ ਕਹਿਣਾ ਐਵੇਂ ਝੂਠ ਮਾਰਦਾ, ਅਸੀਂ ਤਾਂ ਵੇਖੇ ਨਹੀਂ। ਜੇ ਇੱਥੋਂ ਤੱਕ ਚਰਖੜੀਆਂ ਦਾ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਵੇਖਿਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗ ਸ਼ਹੀਦ ਹੋਏ ਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਚੁਰਾਸੀ ਦੇਖੀ ਆ, ਤੇ ਇਦੋਂ ਗਾਂਹ ਇਤਿਹਾਸ ਤਾਂ ਹੀ ਜਾਊਗਾ ਜੇ ਹੁਣ ਕੋਈ ਵੇਖਾਂਗੇ ਤਾਂ। ਮੈਂ ਨੁਕਸਾਨ ਨਹੀਂ ਚਾਹੁੰਦਾ ਕਿਸੇ ਦਾ, ਪਰ ਮੈਂ ਚਾਹੁੰਦਾ ਅਮਨ ਸ਼ਾਂਤੀ ਰਵੇ। ਪਰ ਇਹੋ ਜਿਹੀ ਅਮਨ ਸ਼ਾਂਤੀ ਤੋਂ ਲੈਣਾ ਹੀ ਕੀ ਆ, ਨਾ ਤੁਹਾਡੀਆਂ ਇੱਜ਼ਤਾਂ, ਨਾ ਤੁਹਾਡੀਆਂ ਦਸਤਾਰਾਂ, ਨਾ ਤੁਹਾਡਾ ਤੁਹਾਡਾ ਨਾ ਧੀ ਭੈਣ ਮਾਂ ਪੁੱਤ ਸੇਫ ਆ, ਨਾ ਤੁਹਾਡੇ ਬੱਚੇ ਸੇਫ ਆ। ਉਧਰ ਪਿਓ ਦੀ ਪੱਗ ਨਹੀਂ ਪਤਾ ਕਿੱਥੇ ਪਈ ਹੁੰਦੀ ਆ, ਜਿਹੜੇ ਮਰਜ਼ੀ ਗੁਰੂ ਘਰੇ ਵੜ ਜਾਓ, ਕਿਸੇ ਨੂੰ ਕੁਝ ਨਹੀਂ ਪਤਾ। ਜੇ ਮੈਂ ਕਹਾਂ ਸਿੱਖਾਂ ਦਾ ਇਕੱਠ ਆ, ਦੋ ਹਜ਼ਾਰ ਦੀ ਗਿਣਤੀ ਆ, ਹੱਥ ਖੜਾ ਕਰਕੇ ਦੱਸੋ ਦੋ ਹਜ਼ਾਰ ਦੇ ਵਿੱਚ ਅੱਜ ਗ੍ਰੰਥੀ ਸਿੰਘ ਕਿੰਨੇ ਬੈਠੇ ਆ? ਜੇ ਦੋ ਹਜ਼ਾਰ ਗਿਣਤੀ ਦੇ ਵਿੱਚੋਂ ਚਾਰ ਹੱਥ ਖੜੇ ਹੋਏ ਆ, ਤੇ ਇਦੋਂ ਗਾਂਹ ਆਪਣੀ ਕੀ ਆ ਗੱਲਬਾਤ, ਸਿੱਖਾਂ ਦਾ ਇਤਿਹਾਸ ਕੀ ਕਹਿੰਦਾ ਤੁਹਾਨੂੰ ਭਲੀ ਭਾਂਤ ਪਤਾ। ਕਿਰਾਏ ਤੇ ਦਿਆ ਕਰੋਗੇ ਤੁਸੀਂ ਗੁਰੂ ਘਰ, ਤੁਸੀਂ ਸਾਂਭ ਲਓ ਮੇਰੇ ਹਿਸਾਬ ਨਾਲ। ਕਿਰਾਏ ਤੇ ਗੁਰੂ ਘਰ ਦਿਆ ਕਰੋਗੇ, ਅਕਾਲ ਤਖਤ ਸਾਹਿਬ ਤਾਂ ਕਿਰਾਏ ਤੇ ਹੀ ਆ ਨਾ, ਕਿਸੇ ਨੂੰ ਪਤਾ? ਫੌਜਾਂ ਜਾਣਦੀਆਂ ਨੇ, ਫੌਜਾਂ ਕੌਣ ਮੁਨਕਰ ਹੋ ਸਕਦਾ ਵੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗੌਰਮੈਂਟ ਨੂੰ, ਤਾਂ ਕੋਈ ਸਾਬਤ ਕਰੇ ਵੀ ਨਹੀਂ ਦਿੱਤਾ। ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗੌਰਮੈਂਟ ਨੂੰ, ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਹੈ? ਤੇ ਦਿੱਤਾ ਕਿਹਨੇ ਆ, ਉਹ ਤੁਹਾਨੂੰ ਸਭ ਨੂੰ ਪਤਾ। ਹੁਣ ਤੁਸੀਂ ਇਹ ਬਹੁਤ ਭੁਲੇਖੇ ਜਾਂ ਵੀ ਜੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ ਤੇ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਦੇਗ ਕਰਾਈਏ, ਇਕੱਲਾ ਉੱਥੇ ਥੜੇ ਤੇ ਮੱਥਾ ਟੇਕਣਾ ਤੁਹਾਡਾ ਮੱਥਾ ਨਹੀਂ ਟੇਕਿਆ ਜਾਂਦਾ। ਮਹਾਰਾਜ ਦਾ ਹੁਕਮ ਆ, ਇਕੱਲਾ ਮੱਥਾ ਨਾ ਟੇਕ, ਮਨ ਵੀ ਟੇਕ। ਜਦੋਂ ਮਨ ਟੇਕੇਗਾ ਤੈਨੂੰ ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ, ਬੈਠੀ ਇਹਦੇ ਤੇ ਗੌਰਮੈਂਟ ਆ ਇੰਡੀਆ ਦੀ।
ਜਿੰਨਾ ਚਿਰ ਮੈਂ ਬਾਬਾ ਸਤਨਾ ਸਿੰਘ ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ, ਮਾੜਾ ਜਿਹਾ ਤੁਸੀਂ ਇਹ ਸਮਝਾ ਦਿਓ। ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ ਤੇ ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਤਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ।
ਰਣ ਮੈਦਾਨ ਚਮਕੌਰ ਦੇ ਵਿੱਚ ਕਿਵੇਂ
ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਦਸਕੰਠ ਲਾਵੇ, ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇੰਡੀਆ ਹਿੰਦੁਸਤਾਨ ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ, ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਉਹ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਊ। ਤੇ ਅਸੀਂ ਇਹੋ ਜਿਹੇ ਰਾਹ ਪੈ ਗਏ, ਸਾਨੂੰ ਇਹੋ ਜਿਹੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੇ ਸਾਡੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ, ਸਾਡੇ ਤੇ ਹੀ ਕੇਸ ਚੱਲਦਾ। ਉਹ ਸਾਡੇ ਸਿੰਘ ਹੀ ਤਾਂ ਡਿਬਰੂਗੜ੍ਹ ਬੈਠੇ, ਸਾਡੇ ਹੀ ਤਾਂ ਤਿਹਾੜ 'ਚ ਬੈਠੇ ਆ। ਭਾਏ ਇਸ ਗੌਰਮੈਂਟ ਨੇ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ। ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ, ਫਰੋਲ ਬਹਾਦਰ ਸ਼ਾਹ ਦੇ ਵਰਕਾ, ਤੁਸੀਂ ਸਾਡੇ ਨਾਲ ਬਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਸਾਡੇ ਬੰਦੇ ਤਿੰਨ ਸੌ ਦੋ ਜਾਂ ਯੂ ਪੀ ਏ ਜਾਂ ਨਾਸਾ ਨੂਸਾ ਜਾਂ ਟਾਟਾ ਦੇ ਵਿੱਚ ਕਿਵੇਂ ਇਸ ਕੇਸ ਦੇ ਅਧੀਨ ਅੰਦਰ ਹੋ ਜਾਣਗੇ? ਕਿਉਂਕਿ ਸਾਡੇ ਜਥੇਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਇਹ ਸਾਡੀ ਕੌਮ ਦੇ ਬੰਦੇ ਨੇ, ਸਜ਼ਾ ਪੂਰੀ ਹੋ ਚੁੱਕੀ ਆ, ਦਓ, ਜੇ ਨਹੀਂ ਦੇਣੇ ਤੇ ਸਾਨੂੰ ਜਵਾਬ ਚਾਹੀਦਾ ਚੌਵੀ ਘੰਟਿਆਂ ਦੇ ਵਿੱਚ, ਨਹੀਂ ਫਿਰ ਤਿਆਰ ਰਹੋ। ਹੈ ਕਿਸੇ ਦੇ ਵਿੱਚ ਹਿੰਮਤ? ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ। ਇਹ ਹੁਣੇ ਆ ਜਾਣ ਇੱਥੇ ਵੈਸ ਜਾਓਗੇ, ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ? ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ? ਤੇ ਜੇ ਜਥੇਦਾਰ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ।